ਮੇਰਾ ਹਲਕਾ ਪੱਛਮੀ ਦਾ ਦਿਲ ਜਵਾਹਰ ਕੈਂਪ, ਜੋ ਕਿ ਮੇਰਾ ਆਪਣਾ ਪਰਿਵਾਰ ਆ, ਜਿੱਥੇ ਕਿ ਪਿਛਲੇ ਕਈ ਦਸਾਂ ਸਾਲਾਂ ਤੋਂ ਪਾਣੀ ਦੀ ਪ੍ਰੋਬਲਮ ਸੀਗੀ। ਆ ਮਹੱਲਾ ਨਿਵਾਸੀਆਂ ਨੂੰ ਪੁੱਛੋ, ਅੱਜ ਤੱਕ ਇੱਧਰ ਕਿਸੇ ਨੇ ਗੋਲੇ ਹੀ ਨਹੀਂ ਸੀ। ਤੇ ਪਾਣੀ ਦਾ ਟਿਊਬਵੈੱਲ ਅੱਜ ਮੈਂ ਸਮਰਪਿਤ ਕਰਨ ਜਾ ਰਿਹਾ ਪੱਚੀ ਐਚ ਪੀ ਦਾ, ਸਾਢੇ ਬਾਰਾਂ ਲੱਖ ਦੀ ਲਾਗਤ ਦੇ ਨਾਲ, ਜੋ ਕਿ ਪੰਦਰਾਂ ਵੀਹ ਦਿਨਾਂ ਵਿੱਚ ਤਿਆਰ ਕਰਕੇ ਤੇ ਅਸੀਂ ਲੋਕਾਂ ਨੂੰ ਘਰ ਘਰ ਪਾਣੀ ਤੀਜੀ ਮੰਜ਼ਲ ਤੇ, ਜਿਵੇਂ ਉਹ ਦੇਖੋ ਟੈਂਕੀ ਆ, ਮੋਟਰਾਂ ਨਹੀਂ ਚੱਲਣਗੀਆਂ, ਸਿੱਧਾ ਪਾਣੀ ਜਾਏਗਾ, ਕਿਉਂਕਿ ਵੱਡੀ ਮੋਟਰ ਲਾ ਰਹੇ ਆ ਤੇ ਵੱਡਾ ਬੋਰ ਹੈਗਾ। ਇਸ ਕਰਕੇ ਮੈਂ ਧੰਨਵਾਦ ਕਰਦਾ ਆਪਣੀ ਆਮ ਆਦਮੀ ਪਾਰਟੀ ਦਾ, ਮਾਨ ਸਾਹਿਬ ਦਾ, ਔਰ ਧੰਨਵਾਦ ਕਰਦਾ ਆਪਣੇ ਸਾਰੇ ਇਲਾਕਾ ਨਿਵਾਸੀਆਂ ਦਾ, ਆਪਣੇ ਜਵਾਹਰ ਕੈਂਪ ਦੇ ਪਰਿਵਾਰਾਂ ਦਾ, ਜਿਨ੍ਹਾਂ ਸਦਕਾ ਮੈਨੂੰ ਇਹ ਸੇਵਾ ਕਰਨ ਦਾ ਮੌਕਾ ਮਿਲਿਆ। ਔਰ ਮੈਨੂੰ ਪੂਰਨ ਆਸ ਆ ਵੀ ਇਸ ਪਾਣੀ ਦੇ ਨਾਲ ਸਾਡੇ ਜਵਾਹਰ ਕੈਂਪ ਦੇ ਵਿੱਚ ਪਾਣੀ ਦੀ ਬਿਲਕੁਲ ਕਿੱਲਤ ਨਹੀਂ ਰਹੇਗੀ ਔਰ ਬਿਲਕੁਲ ਪਾਣੀ ਹਰ ਘਰ ਦੇ ਵਿੱਚ ਤੀਜੀ ਮੰਜ਼ਿਲ ਤੱਕ ਬਾਖੂਬੀ ਉੱਦਾਂ ਹੀ ਜਾਏਗਾ।
ਐਮਐਲਏ ਸਾਹਿਬ, ਅੱਜ ਪ੍ਰੋਟੈਸਟ ਵੀ ਕੀਤਾ ਗਿਆ ਪਾਣੀ ਨੂੰ ਲੈ ਕੇ, ਖਾਲੀ ਬਾਲਟੀਆਂ ਲੈ ਕੇ।
ਦੇਖੋ, ਇੱਦਾਂ ਮੇਰੀ ਗੱਲ ਸੁਣੋ, ਉਹ ਵੀ ਪ੍ਰੋਟੈਸਟ ਕਰਨ ਵਾਲੇ ਵੀ ਸਾਡੇ ਹੀ ਨੇ, ਠੀਕ ਹੈ, ਠੀਕ ਹੈ, ਤੇ ਇਸ ਕਰਕੇ ਕੋਈ ਗੱਲ ਨਹੀਂ, ਉਹ ਵੀ ਸਾਡੇ ਪਰਿਵਾਰ ਨੇ। ਕਿੱਲਤ ਆਈ ਆ ਪਾਣੀ ਦੀ ਤਾਂ ਹੀ ਟਿਊਬਵੈੱਲ ਨਵਾਂ ਲੱਗ ਰਿਹਾ ਨਾ, ਤੇ ਇਹ ਵੀ ਪ੍ਰੋਟੈਸਟ ਵੀ ਬੰਦ ਹੋ ਜਾਣਗੇ। ਜਦੋਂ ਚੀਜ਼ ਹੀ ਨਵੀਂ ਲੱਗ ਗਈ ਤਾਂ ਹੀ ਹੁੰਦੀ ਆ ਨਾ। ਤੇ ਹੋਰ ਦਸ ਬਾਰਾਂ ਦਿਨ ਦੀ ਗੱਲ ਹੈਗੀ ਆ ਤੇ ਸਭ ਠੀਕ ਹੋ ਜਾਣਾ। Thank you.
ਅੱਜ ਵਾਰਡ ਨੰਬਰ ਬਹੱਤਰ ਜਿਹੜਾ ਪੱਚੀ ਲੱਖ ਦੀ ਲਾਗਤ ਨਾਲ ਸਾਡੇ ਸਤਿਕਾਰਯੋਗ MLA Gurpreet Gogi ਜੀ ਦੇ ਦਿਸ਼ਾ ਨਿਰਦੇਸ਼ ਅੱਜ ਟਿਊਬਵੈੱਲ ਨਵਾਂ ਲੱਗਣ ਜਾ ਰਿਹਾ ਵਾ। ਪਿਛਲੇ ਦਿਨੀ ਤੋਂ ਬਹੁਤ ਜ਼ਿਆਦਾ ਕਿੱਲਤ ਸੀਗੀ ਇਲਾਕੇ ਦੇ ਵਿੱਚ, ਸਾਰੀ ਸਮੱਸਿਆ ਪਾਣੀ ਦੀਆਂ ਐਮਐਲਏ ਸਾਹਿਬ ਦੇ ਨੌਲੇਜ 'ਚ ਲਿਆਏ ਆ ਅਤੇ ਮੈਨੂੰ ਮੈਨੂੰ ਇੰਨਾ ਪਤਾ ਵਾ ਕਿ ਇਹਨਾਂ ਦੇ ਐਸਟੀਮੇਟ ਬਣਾਉਣੇ ਪੈਂਦੇ ਆ, ਪਰ ਸਮੱਸਿਆ ਨੂੰ ਮੁੱਖ ਰੱਖਦੇ ਹੋਏ ਐਮਐਲਏ ਸਾਹਿਬ ਨੇ ਐਂਟੀਸਪੇਸ਼ਨ ਇਮੀਡੀਏਟਲੀ ਇੱਕ ਟਿਊਬਵੈੱਲ ਅਲਾਟ ਕਰਵਾ ਕੇ ਸਾਡੇ ਇਲਾਕੇ ਦੀ ਜਿਹੜੀ ਸਮੱਸਿਆ ਨੂੰ ਦੂਰ ਕਰ ਰਹੇ ਆ। ਅਸੀਂ ਆਪਣੇ ਵੱਲੋਂ ਅਤੇ ਇਲਾਕਾ ਨਿਵਾਸੀਆਂ ਵੱਲੋਂ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।